Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਗੁਪਤ ਕਰਤਾ ਸੰਗ ਸੋ ਪ੍ਰਭ ਡਹਿਕਾਵਏ ਮਨੁਖਾਏ। ਹੇ ਜੀਵ, ਉਹ ਪਰਮੇਸ਼ਰ ਸਦਾ ਤੇਰੇ ਨਾਲ ਹੈ, ਭਾਵ ਅੰਗ ਸੰਗ ਹੈ। ਉਸ ਕਰਤਾ ਪੁਰਖ ਰਚਨਹਾਰ ਪਰਮੇਸ਼ਰ ਨੂੰ ਤੂੰ ਗੁਪਤ ਸਮਝਣਾ ਕਰਦਾ ਹੈ ਵਾ, ਪਰ ਤੂੰ ਉਸ ਤੋਂ ਗੁਪਤ ਲੁਕੋ ਛੁਪੋ ਕੇ ਕਰਮਾਂ ਨੂੰ ਕਰਦਾ ਹੈ ਅਤੇ ਹੋਰਨਾਂ ਮਨੁੱਖਾਏ ਮਨੁੱਖਾਂ ਨੂੰ ਉਪਦੇਸ਼ ਦੇ ਕੇ ਡਹਿਕਾਵੇ ਭਟਕਾਉਂਦਾ ਫਿਰਦਾ ਹੈ। ਵਿਸਾਰ ਹਰ ਜੀਉ ਬਿਖੈ ਭੋਗਹਿ ਤਪਤ ਥੰਮ ਗਲ ਲਾਏ। ਹੇ ਜੀਵ, ਤੂੰ ਪਰਮੇਸ਼ਰ ਨੂੰ ਵਿਸਾਰ ਕੇ ਭੁੱਲ ਕਰਕੇ ਵਿਸ਼ਿਆਂ ਨੂੰ ਭੋਗਣ ਵਿੱਚ ਲੱਗਿਆ ਹੋਇਆ। ਪਰਲੋਕ ਵਿੱਚ ਤੱਤਾ ਥੰਮਲਾ ਜਿਹੜਾ ਥੰਮ ਕਰਕੇ ਧਰਮਰਾਜੇ ਦੇ ਦੂਤ ਤੇਰੇ ਕੰਠ ਨਾਲ ਗਲ ਨਾਲ ਲਾਉਣਾ ਕਰਨਗੇ। ਉਹ ਕਹਿਣਗੇ ਇਹਨੂੰ ਜੱਫੀ ਪਾ। ਚੇਤੇ ਰੱਖ, ਪਰਲੋਕ ਵਿੱਚ ਪਰ ਇਸਤਰੀ ਦਾ ਗਮਨ ਕਰਨ ਵਾਲੇ ਨੂੰ ਇਸਤਰੀ ਦੀ ਸ਼ਕਲ ਵਾਲਾ ਲੋਹੇ ਦਾ ਗਰਮ ਥੰਮਲਾ ਬਣਾ ਕੇ ਉਸ ਨਾਲ ਪਰ ਇਸਤਰੀ ਦਾ ਗਮਨ ਕਰਨ ਵਾਲੇ ਪੁਰਖ ਨੂੰ ਨਾਲ ਲਾਇਆ ਜਾਂਦਾ ਵਾ। ਪਰ ਪੁਰਖਾਂ ਦੇ ਨਾਲ ਮੰਦ ਕਰਮ ਕਰਨ ਵਾਲੀ ਇਸਤਰੀ ਨੂੰ ਪੁਰਖਾਂ ਦੇ ਆਕਾਰ ਦਾ ਥੰਮਲਾ ਬਣਾ ਕੇ ਉਸ ਨੂੰ ਗਰਮ ਕਰਕੇ ਉਸ ਦੇ ਨਾਲ ਉਸ ਇਸਤਰੀ ਨੂੰ ਲਾਇਆ ਚੰਬੇੜਿਆ ਜਾਂਦਾ ਹੈ। ਰੇ ਨਰ ਕਾਇ ਪਰ ਗ੍ਰਹਿ ਜਾਏ। ਹੇ ਨਰ ਪੁਰਖਾ, ਤੂੰ ਕਾਇ ਕਿਸ ਵਾਸਤੇ ਪਰ ਗ੍ਰਹਿ ਪਰਾਏ ਘਰਾਂ ਵਿੱਚ ਪਰਾਈਆਂ ਇਸਤਰੀਆਂ ਨੂੰ ਤੱਕਣ ਵਾਸਤੇ ਜਾਂਦਾ ਵਾ? ਤੂੰ ਕਿਉਂ ਪਰਾਏ ਘਰਾਂ ਵਿੱਚ ਚੋਰੀ ਕਰਨ ਲਈ ਜਾਂਦਾ ਹੈ? ਕੁਚਲ ਕਠੋਰ ਕਾਮ ਗਰਧਬ ਤੁਮ ਨਹੀਂ ਸੁਨਿਓ ਧਰਮ ਰਾਏ ਰਹਾਉ। ਹੇ ਮਨ, ਹੇ ਮਨ ਵਿੱਚ ਕੁਚਲ ਖੋਟੀਆਂ ਚਾਲਾਂ ਚੱਲਣ ਵਾਲੇ, ਕੁਚਲ ਅਪਵਿੱਤਰ, ਕੁਚਲ ਬਦ ਚੱਲਣ, ਬਾਣੀ ਦੁਆਰਾ ਕਠੋਰ ਸਖਤ ਸ਼ਬਦ ਬੋਲਣ ਵਾਲੇ, ਸਰੀਰ ਕਰਕੇ ਕਾਮ ਆਦਿ ਵਿਕਾਰਾਂ ਨੂੰ ਭੋਗਣ ਵਾਲੇ ਅਤੇ ਗਰਧਬ ਗਧੇ ਵਾਂਗ ਸੁਭਾਅ ਵਾਲੇ ਮੂਰਖ ਜੀਵ, ਤੂੰ ਧਰਮ ਰਾਏ ਧਰਮਰਾਜੇ ਦੇ ਬਾਰੇ ਨਹੀਂ ਸੁਣਿਆ ਜਿਸ ਨੇ ਤੈਨੂੰ ਕੀਤੇ ਪਾਪ ਕਰਮਾਂ ਦਾ ਦੰਡ ਦੇਣਾ ਹੈ ਰਹਾਉ। ਵਿਕਾਰ ਪਾਥਰ ਗਲਹਿ ਬਾਧੇ ਨਿੰਦ ਪੋਟ ਸਿਰਾਏ। ਕਾਮ ਆਦਿ ਵਿਕਾਰਾਂ ਰੂਪੀ ਪੱਥਰਾਂ ਦੇ ਭਾਰ ਤੇਰੇ ਅੰਤঃਕਰਨ ਰੂਪੀ ਗਲੇ ਦੇ ਨਾਲ ਬੱਝੇ ਹੋਏ ਹਨ ਅਤੇ ਕਿਸੇ ਬਿਗਾਨੇ ਦਾ ਨਿੰਦ ਅਪਜਸ ਕਰਨ ਰੂਪ ਭਾਰੀ ਪੋਟ ਪੰਡ ਤੂੰ ਆਪਣੇ ਸਿਰਾਏ ਸਿਰ ਉੱਤੇ ਚੁੱਕੀ ਹੋਈ ਹੈ।
ਮਹਾਸਾਗਰ ਸਮੁੱਦ ਲੰਘਨਾ ਪਾਰ ਨ ਪਰਨਾ ਜਾਏ। ਜੋ ਮਹਾ ਵੱਡਾ ਸੰਸਾਰ ਸਮੁੰਦਰ ਸਾਗਰ ਸਾਹ ਸਹਿਤ ਵਿਸ਼ੇ ਰੂਪ ਗਰ ਗਰਲਤਾ ਦੇ ਨਾਲ ਭਰਿਆ ਹੋਇਆ ਹੈ, ਕਹਿੰਦੇ ਉਸ ਨੂੰ ਤੂੰ ਲੰਘਣਾ ਹੈ। ਵਾ ਮਾਤਾ ਦੇ ਗਰਭ ਰੂਪੀ ਨਰਕ ਰੂਪੀ ਬੈਤਰਨੀ ਨਦੀ ਦੇ ਅਗਨੀ ਦੇ ਕੁੰਡ ਨੂੰ ਤੂੰ ਲੰਘਣਾ ਹੈ, ਪਰ ਤੈਥੋਂ ਇਸ ਤੋਂ ਪਾਰ ਨਹੀਂ ਪਿਆ ਜਾਣਾ। ਅਥਵਾ ਜਿਵੇਂ ਪ੍ਰਤੱਖ ਮਹਾਸਾਗਰ ਤੋਂ ਪਾਰ ਲੰਘਣਾ ਔਖਾ ਹੈ, ਇਸੇ ਪ੍ਰਕਾਰ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਬੜਾ ਕਠਿਨ ਹੈ। ਵਾ ਜਿਵੇਂ ਪਰਲੋਕ ਵਿੱਚ, ਤਿਵੇਂ ਕਹਿੰਦੇ ਪਰਲੋਕ ਵਿੱਚ ਮਹਾਸਾਗਰ ਵਤ ਵੈਤਰਨੀ ਨਦੀ ਤੋਂ ਪਾਰ ਲੰਘਣਾ ਕਠਿਨ ਹੈ, ਔਖਾ ਹੈ, ਦੁਖਦਾਈ ਹੈ, ਪਰ ਤੈਥੋਂ ਇਸ ਤੋਂ ਪਾਰ ਨਹੀਂ ਪਿਆ ਜਾਣਾ। ਕਾਮ ਕ੍ਰੋਧ ਲੋਭ ਮੋਹ ਵਿਆਪਿਓ ਨੇਤਰ ਰਖੇ ਫਿਰਾਏ। ਪਾਤਸ਼ਾਹ ਫਰਮਾਉਂਦੇ ਹੈ, ਜੀਵ ਤੂੰ ਕਾਮ ਦੇ ਵਿਸ਼ੇ ਭੋਗਣ ਵਿੱਚ, ਕ੍ਰੋਧ ਕਰਨ ਵਿੱਚ, ਪਦਾਰਥਾਂ ਦੇ ਲਾਲਚ ਵਿੱਚ ਅਤੇ ਰਾਤ ਦਿਨੇ ਸੰਬੰਧੀਆਂ ਵਾ ਮਾਇਆ ਦੇ ਮੋਹ ਵਿੱਚ ਲੱਗਿਆ ਹੋਇਆ। ਤੂੰ ਪਰਮੇਸ਼ਰ ਵੱਲੋਂ ਨੈਣ ਫੇਰ ਰੱਖੇ ਹਨ, ਭਾਵ ਤੂੰ ਪਰਮੇਸ਼ਰ ਤੋਂ ਬੇਮੁਖ ਹੋ ਰਿਹਾ ਹੈ। ਪਰਮੇਸ਼ਰ ਨੇ ਤੈਨੂੰ ਬੇਮੁਖ ਜਾਣ ਕੇ ਤੇਰੇ ਉੱਤੇ ਕਿਰਪਾ ਦ੍ਰਿਸ਼ਟੀ ਕਰਨ ਵੱਲੋਂ ਅੱਖਾਂ ਹੀ ਫੇਰ ਰੱਖੀਆਂ ਹਨ, ਭਾਵ ਪਰਮੇਸ਼ਰ ਤੇਰੇ ਉੱਤੇ ਕਿਰਪਾ ਦ੍ਰਿਸ਼ਟੀ ਨਹੀਂ ਕਰਦਾ। ਸੀਸ ਉਠਾਵਨ ਨ ਕਬਹੂ ਮਿਲਈ ਮਹਾ ਦੁੱਤਰ ਮਾਏ। ਤੂੰ ਵਿਕਾਰਾਂ ਵਿੱਚ ਇੰਨਾ ਫਸਿਆ ਹੈ ਕਿ ਤੈਨੂੰ ਵਿਕਾਰਾਂ ਵੱਲੋਂ ਸਿਰ ਉਠਾਉਣਾ ਕਦੇ ਵੀ ਨਹੀਂ ਮਿਲਦਾ। ਤੂੰ ਵਿਕਾਰਾਂ ਵਿੱਚ ਹੀ ਫਸਿਆ ਹੋਇਆ ਹੈ। ਅੰਤ ਵੇਲੇ ਤੇਰੇ ਜਮਾਂ ਦੀਆਂ ਮਾਰਾਂ ਪੈਣਗੀਆਂ, ਉਦੋਂ ਤੈਨੂੰ ਸਿਰ ਉਠਾਉਣਾ ਵੀ ਨਹੀਂ ਮਿਲੇਗਾ। ਮਹਾ ਦੁੱਤਰ ਮਾਏ, ਕਹਿੰਦੇ ਫਿਰ ਜਿਹੜੀ ਮਹਾ ਬਹੁਤ ਵੱਡੀ, ਮਹਾ ਦੁੱਤਰ ਕਠਨ ਮਾਏ, ਮਾਇਆ ਚਿੰਬੜੀ ਹੋਈ ਮਾਇਆ ਤਰਨੀ ਬੜੀ ਕਠਨ ਹੈ। ਸੂਰ ਮੁਕਤਾ ਸਸੀ ਮੁਕਤਾ ਬ੍ਰਹਮ ਗਿਆਨੀ ਅਲਪਾਏ। ਜਿਵੇਂ ਸੂਰਜ ਮੁਕਤਾ ਨਿਰਲੇਪ ਰਹਿੰਦਾ ਤੇ ਸਸੀ ਚੰਦਰਮਾ ਵੀ ਮੁਕਤਾ ਅਲੇਪ ਰਹਿੰਦਾ ਹੈ। ਭਾਵ ਉਹ ਸੂਰਜ ਤੇ ਚੰਦਰਮਾ ਚੰਗੇ ਮੰਦੇ ਨੂੰ ਪ੍ਰਕਾਸ਼ਦੇ ਹੋਏ ਸਦਾ ਅਲੱਗ ਰਹਿੰਦੇ ਆ ਵਾ ਸਾਰਿਆਂ ਦੇ ਗੁਣਾਂ ਔਗਣਾਂ ਤੋਂ ਨਿਰਲੇਪ ਰਹਿੰਦੇ, ਤਿਵੇਂ ਹੀ ਬ੍ਰਹਮ ਗਿਆਨੀ ਸੰਸਾਰ ਤੋਂ ਅਲਪਾਏ ਨਿਰਲੇਪ ਰਹਿੰਦੇ ਹਨ। ਅਥਵਾ ਬ੍ਰਹਮ ਗਿਆਨੀ ਸੂਰਜ ਦੀ ਨਿਆਈਂ ਗਿਆਨ ਰੂਪੀ ਪ੍ਰਕਾਸ਼ ਕਰਕੇ ਮੁਕਤ ਰੂਪ ਹਨ, ਚੰਦਰਮਾ ਦੀ ਨਿਆਈਂ ਸ਼ਾਂਤ ਚਿੱਤ ਹੋਣ ਕਰਕੇ ਮੁਕਤ ਰੂਪ ਹਨ। ਵਾ ਸੂਰਜ ਦੀ ਨਿਆਈਂ ਅਪਰੋਖ ਗਿਆਨ ਤੇ ਚੰਦਰਮਾ ਦੀ ਨਿਆਈਂ ਪਰੋਖ ਗਿਆਨ ਹੋਣ ਕਰਕੇ ਉਹ ਮੁਕਤ ਰੂਪ ਹਨ। ਇਉਂ ਬ੍ਰਹਮ ਗਿਆਨੀ ਸਦਾ ਨਿਰਲੇਪ ਰਹਿੰਦੇ ਹਨ। ਸੁਭਾਵਤ ਜੈਸੇ ਬੈਸੰਤਰ ਅਲਿਪਤ ਸਦਾ ਨਿਰਮਲਾਏ।
ਜਿਸ ਪ੍ਰਕਾਰ ਕਹਿੰਦੇ ਅਗਨੀ ਦਾ ਸੁਭਾਅ ਹੈ ਕਿ ਹਮੇਸ਼ਾ ਨਿਰਲੇਪ ਤੇ ਨਿਰਮਲਾਏ ਉਜਲ ਪ੍ਰਕਾਸ਼ਤਾ ਵਾਲਾ ਹੁੰਦਾ, ਇਸੇ ਪ੍ਰਕਾਰ ਬ੍ਰਹਮ ਗਿਆਨੀ ਸਦਾ ਲੇਪ ਤੇ ਨਿਰਮਲ ਹੁੰਦਾ ਹੈ। ਜਿਸ ਪ੍ਰਕਾਰ ਬੈਸੰਤਰ ਅਗਨੀ ਦਾ ਸੁਭਾਵਤ ਸੁਭਾਅ ਹੁੰਦਾ ਹੈ ਕਿ ਸਰਦੀ ਦੀ ਰੁੱਤ ਵਿੱਚ ਨੇੜੇ ਆਉਣ ਵਾਲੇ ਦੀ ਠੰਡ ਮੇਟ ਦਿੰਦੀ ਹੈ ਤੇ ਹਨੇਰੇ ਨੂੰ ਦੂਰ ਕਰਕੇ ਪ੍ਰਕਾਸ਼ ਕਰਦੀ ਹੈ, ਅਤੇ ਜੋ ਪੁਰਖ ਅਗਨੀ ਦੇ ਵਿੱਚ ਡਿੱਗ ਜਾਂਦਾ ਉਸ ਦੇ ਸਾਰੇ ਅੰਗਾਂ ਨੂੰ ਸਾੜ ਦਿੰਦੀ ਅਤੇ ਆਪ ਸਦਾ ਫਿਰ ਵੀ ਨਿਰਲੇਪ ਤੇ ਉੱਜਲ ਰਹਿੰਦੀ ਹੈ। ਇਸੇ ਪ੍ਰਕਾਰ ਬ੍ਰਹਮ ਗਿਆਨੀ ਦੀ ਉਪਦੇਸ਼ ਰੂਪ ਅਗਨੀ ਕੋਲ ਆਉਣ ਵਾਲੇ ਅਧਿਕਾਰੀ ਦੇ ਅੰਦਰੋਂ ਪਾਪਾਂ ਰੂਪੀ ਜੜਤਾ ਰੂਪੀ ਠੰਡ ਮੇਟ ਦਿੰਦੀ ਹੈ, ਅਗਿਆਨ ਰੂਪੀ ਹਨੇਰੇ ਨੂੰ ਮੇਟ ਕੇ ਗਿਆਨ ਦਾ ਪ੍ਰਕਾਸ਼ ਕਰ ਦਿੰਦੀ ਹੈ, ਅਤੇ ਜਿਹੜਾ ਇਸ ਨੂੰ ਕਮਾਉਣ ਰੂਪ ਵਿੱਚ ਡਿੱਗ ਪੈਂਦਾ ਉਸ ਦੇ ਉਪਦੇਸ਼ ਰੂਪੀ ਅਗਨੀ ਸਾਰੇ ਅਗਿਆਨ ਆਦਿ ਅੰਗਾਂ ਨੂੰ ਸਾੜ ਦਿੰਦੀ। ਐਸਾ ਬ੍ਰਹਮ ਵੇਤਿਆਂ ਦਾ ਸੁਭਾਅ ਹੁੰਦਾ ਹੈ। ਇੰਨਾ ਕੁਝ ਕਰਦਿਆਂ ਹੋਇਆਂ ਵੀ ਸਦਾ ਨਿਰਲੇਪ ਤੇ ਨਿਰਮਲ ਚਿੱਤ ਰਹਿੰਦਾ ਹੈ। ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪਹਿ ਮੰਨਿਆ ਸੁਭਾਏ। ਹਾਂ, ਜਿਸ ਦਾ ਕੋਈ ਪੂਰਬਲਾ ਨਿਸ਼ਕਾਮ ਕਰਮ ਫਲ ਦੇਣ ਨੂੰ ਖੁੱਲਿਆ ਹੈ, ਭਾਵ ਜਗ ਪਿਆ ਹੈ, ਉਸ ਦੇ ਅੰਦਰੋਂ ਅਹੰਤਾ ਮਮਤਾ ਦੇ ਅਧਿਆਸ ਦਾ ਪਰਦਾ ਲਹਿ ਗਿਆ ਹੈ, ਕਰਮ ਉਸ ਦਾ ਖੁੱਲਿਆ ਹੈ। ਜਿਸ ਨੇ ਗੁਰਾਂ ਦੇ ਪਹਿ ਪਾਸੋਂ ਉਪਦੇਸ਼ ਲੈ ਕੇ ਸੁਭਾਵਕ ਹੀ ਹਰੀ ਨੂੰ ਮੰਨਿਆ ਮੰਨਣਾ ਕੀਤਾ ਹੈ, ਜਿਸ ਨੇ ਗੁਰਾਂ ਦੇ ਕੋਲੋਂ ਉਪਦੇਸ਼ ਲੈ ਕੇ ਫਿਰ ਸਰਵਣ ਕਰਕੇ ਮੰਨਣ ਕੀਤਾ ਹੈ, ਉਸ ਦੇ ਹਿਰਦੇ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਵਾਲਾ ਸੁਭਾਏ ਸ੍ਰੇਸ਼ਟ ਪਾਏ ਪ੍ਰਕਾਸ਼ ਹੋਇਆ ਹੈ, ਉਸ ਦਾ ਬ੍ਰਹਮ ਗਿਆਨੀ ਵਾਲਾ ਸੁਭਾਅ ਹੋ ਗਿਆ ਹੈ। ਗੁਰ ਮੰਤਰ ਅਵਖਦ ਨਾਮ ਦੀਨਾ, ਜਨ ਨਾਨਕ ਸੰਕਟ ਜੂਨ ਨ ਪਾਏ। ਹਾਂ, ਜਿਸ ਗੁਰਮੁਖ ਜਨ ਨੂੰ ਗੁਰਾਂ ਨੇ ਆਪਣੇ ਮੰਤਰ ਉਪਦੇਸ਼ ਦੁਆਰਾ ਨਾਮ ਰੂਪ ਔਖਦ ਦਵਾਈ ਦੇ ਤਾਈਂ ਦੇਣਾ ਕੀਤਾ ਹੈ, ਪਾਤਸ਼ਾਹ ਕਹਿੰਦੇ ਆ, ਸਤਿਗੁਰੂ ਸਾਹਿਬ ਜੀ ਫਰਮਾਉਂਦੇ ਕਿ ਉਹ ਗੁਰਮੁਖ ਜਨ ਫੇਰ ਜੂਨਾਂ ਦੇ ਸੰਕਟ ਰੂਪ ਦੁੱਖਾਂ ਵਿੱਚ ਨਹੀਂ ਪੈਂਦਾ। ਰੇ ਨਰ ਇਨ ਬਿਧ ਪਾਰ ਪਰਾਏ। ਹੇ ਨਰ ਪੁਰਖਾ, ਇਸ ਬਿਧ ਤਰੀਕੇ ਨਾਲ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਪਾਰ ਪਾਉਣਾ ਕਰ। ਧਿਆਇ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ ਰਹਾਉ ਦੂਜਾ। ਹੇ ਪੁਰਖਾ, ਤੂੰ ਹਰੀ ਪਰਮੇਸ਼ਰ ਜੀ ਨੂੰ ਮਨ ਬਾਣੀ ਸਰੀਰ ਕਰਕੇ ਅਰਾਧਨਾ ਧਿਆਉਣਾ ਕਰ। ਵਿਸ਼ਿਆਂ ਵੱਲੋਂ ਆਪਣੇ ਆਪ ਨੂੰ ਮਰਿਆ ਹੋਇਆ ਸਮਝ, ਜੀਵਤ ਭਾਵ ਵੱਲੋਂ ਮੁਰਦਾ ਹੋਣਾ ਕਰ ਅਤੇ ਦੂਜਾ ਦ્વੈਤ ਭਾਵ ਨੂੰ ਛੱਡ ਕੇ ਗੁਰਮਤਿ ਨੂੰ ਧਾਰਨ ਕਰ। ਇਹ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ ਤਰੀਕਾ ਹੈ। ਰਹਾਉ ਦੂਜਾ। ਮਾਰੂ ਮਹੱਲਾ ਪੰਜਵਾ। ਬਾਹਰ ਢੂਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਜਦੋਂ ਸਤਿਗੁਰਾਂ ਨੇ ਹਿਰਦੇ ਸਤਸੰਗਤ ਰੂਪੀ ਘਰ ਦੇ ਵਿੱਚ ਹੀ ਸੱਚ ਸਰੂਪ ਨੂੰ ਦਿਖਾਉਣਾ ਕੀਤਾ, ਤਦੋਂ ਤੋਂ ਬਾਹਰ ਸੰਸਾਰ ਵਿੱਚ, ਬਾਹਰ ਜੰਗਲਾਂ ਵਿੱਚ, ਬਾਹਰ ਮੁਖ ਢੂਡਣ ਭਾਲਣ ਤੋਂ ਛੁੱਟ ਗਏ ਆ।
ਅਨਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋਡ ਨ ਕਤਹੂ ਜਾਇਆ ਥਾ। ਜਦੋਂ ਦਾ ਅਨਭਉ ਸਵੈ ਪ੍ਰਕਾਸ਼ ਸਰੂਪ ਤੇ ਅਚਰਜ ਅਚਰਜ ਵਿਸਮਾਦ ਰੂਪ ਪਰਮੇਸ਼ਰ ਵੇਖ ਲਿਆ ਹੈ, ਤਦੋਂ ਸਾਡਾ ਮਨ ਚਿੱਤ ਵਾਹਿਗੁਰੂ ਨੂੰ ਛੱਡ ਕੇ ਹੋਰ ਕਿਧਰੇ ਪਾਸੇ ਵੀ ਨਹੀਂ ਜਾਂਦਾ। ਨਾ ਹੀ ਪਹਿਲਾਂ ਜਾਂਦਾ ਸੀ, ਨਾ ਹੁਣ ਜਾਂਦਾ ਹੈ, ਨਾ ਹੀ ਅੱਗੇ ਨੂੰ ਜਾਵੇਗਾ। ਮਾਨਕ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ। ਹੇ ਭਾਈ, ਪਹਿਲਾਂ ਗੁਰਾਂ ਤੋਂ ਸ਼ਰਵਣ ਮੰਨਣ ਨਿਧਿਆਸਨ ਰੂਪ ਮਾਣਕ ਨੂੰ ਪਾਉਣਾ ਕੀਤਾ, ਫਿਰ ਅਪਰੋਖ ਗਿਆਨ ਨੂੰ ਪਾਉਣਾ ਕੀਤਾ ਅਤੇ ਅਪਰੋਖ ਗਿਆਨ ਦੀ ਪ੍ਰਾਪਤੀ ਕਰਕੇ ਪੂਰਨ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਅਥਵਾ ਜਿਵੇਂ ਪਿਛਲੇ ਭਗਤਾਂ ਨੇ ਪਾਉਣੇ ਯੋਗ ਮਾਣਕ ਰੂਪ ਪਰਮੇਸ਼ਰ ਨੂੰ ਪਾਉਣਾ ਕੀਤਾ ਸੀ, ਤਿਵੇਂ ਅਸੀਂ ਵੀ ਪੂਰਨ ਪਰਮੇਸ਼ਰ ਨੂੰ ਗੁਰਾਂ ਦੁਆਰਾ ਪਾਉਣਾ ਕੀਤਾ ਹੈ। ਮੋਲ ਅਮੋਲ ਨ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ ਥਾ। ਰਹਾਉ। ਜੋ ਮੋਲ ਮੁੱਲ ਤੋਂ ਵੀ ਅਮੋਲ ਮੋਲ ਅਮੋਲਕ ਹੈ, ਵਾ ਜੋ ਅਮੋਲਕ ਪਰਮੇਸ਼ਰ ਕਿਸੇ ਵੀ ਮੁੱਲ ਕਰਕੇ ਨਹੀਂ ਪਾਇਆ ਜਾਂਦਾ, ਜਿਸ ਅਮੋਲਕ ਪਰਮੇਸ਼ਰ ਦਾ ਕਿਸੇ ਪਾਸੋਂ ਵੀ ਮੁੱਲ ਨਹੀਂ ਪਾਇਆ ਜਾਂਦਾ, ਉਹ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਸਤਿਗੁਰਾਂ ਨੇ ਮੈਨੂੰ ਦਿਵਾਉਣਾ ਕੀਤਾ ਹੈ। ਰਹਾਉ। ਅਦਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ। ਜੋ ਆਪ ਅਦਿਸ਼ਟ ਦਿਸਣ ਤੋਂ ਰਹਿਤ ਹੈ, ਭਾਵ ਸਾਰਿਆਂ ਦਾ ਦ੍ਰਿਸ਼ਟਾ ਰੂਪ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ ਤੇ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਸਰੂਪ ਹੈ। ਉਸ ਅਕਥ ਕਥਨ ਤੋਂ ਰਹਿਤ ਸੱਚ ਸਰੂਪ ਪਰਮੇਸ਼ਰ ਨੂੰ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲਣੇ ਕਰਕੇ ਗੁਰਾਂ ਨੇ ਕਥਨ ਕਰਵਾਇਆ ਹੈ। ਉਸ ਅਕਥ ਸਰੂਪ ਨੂੰ ਸਾਧੂਆਂ ਦੀ ਸੰਗਤ ਵਿੱਚ ਮਿਲ ਕੇ ਅਸਾਂ ਜਗਿਆਸੂਆਂ ਨੇ ਕਥਨ ਕੀਤਾ ਹੈ। ਅਨਹਦ ਸ਼ਬਦ ਦਸਮ ਦੁਆਰ ਵਜਿਓ, ਤਹ ਅੰਮ੍ਰਿਤ ਨਾਮ ਚੁਆਇਆ ਥਾ। ਦਸਵੇਂ ਦੁਆਰ ਵਿੱਚ ਹੱਦ ਤੋਂ ਰਹਿਤ ਸੰਗਿਆ ਵਾਲਾ ਸ਼ਬਦ ਵੱਜ ਆਇਆ ਹੈ। ਉੱਥੇ ਦਸਵੇਂ ਦੁਆਰ ਵਿੱਚ ਨਾਮ ਜਪ ਕੇ ਜੋਗਾ ਆਨੰਦ ਰੂਪੀ ਅੰਮ੍ਰਿਤ ਚੁਆਇਆ ਥਾ ਕਹੀਏ ਚੁਆਉਣਾ ਕੀਤਾ ਹੈ। ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ। ਉਸ ਆਨੰਦ ਦਾ ਕਹਿੰਦੇ ਤੋਟਾ ਘਾਟਾ ਨਹੀਂ ਹੈ, ਮਨ ਦੀ ਸਾਰੀ ਤ੍ਰਿਸ਼ਨਾ ਬੁਝ ਗਈ, ਨਿਵਰਤ ਹੋ ਗਈ ਹੈ, ਕਿਉਂਕਿ ਅਖੁੱਟ ਨਾ ਮੁੱਕਣ ਵਾਲਾ ਬ੍ਰਹਮ ਗਿਆਨ ਦਾ ਭੰਡਾਰ ਖਜ਼ਾਨਾ ਮਨ ਵਿੱਚ ਸਮਾਇਆ ਥਕ ਸਮਾ ਗਿਆ ਹੈ। ਚਰਨ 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 ਗੁਰ ਸੇਵੇ, ਅਘੜ ਘੜਿਓ ਰਸ ਪਾਇਆ ਥਾ। ਜਦ ਗੁਰੂ ਸਾਹਿਬ ਜੀ ਦੇ ਚਰਨ ਮਨ ਕਰਕੇ ਸੇਵਨਾ ਕੀਤੇ, ਗੁਰੂ ਸਾਹਿਬ ਜੀ ਦੇ ਚਰਨ ਤਨ ਕਰਕੇ ਸੇਵਨਾ ਕੀਤੇ ਤੇ ਗੁਰੂ ਸਾਹਿਬ ਜੀ ਦੇ ਚਰਨ ਬਾਣੀ ਕਰਕੇ ਸੇਵਨਾ ਕੀਤੇ, ਤਾਂ ਅਘੜ ਹੁੰਦਾ ਘੜਨ ਤੋਂ ਰਹਿਤ ਮਨ ਸ਼ੁਭ ਗੁਣਾਂ ਦੀ ਘਾੜਤ ਨਾਲ ਘੜਿਆ ਗਿਆ ਤੇ ਪ੍ਰਭੂ ਪ੍ਰਾਪਤੀ ਵਾਲਾ ਰਸ ਪ੍ਰੇਮ ਪਾਇਆ ਥਾ ਪਾਉਣਾ ਕੀਤਾ ਹੈ।
ਸਹਜੇ ਆਵਾ ਸਹਜੇ ਜਾਵਾ ਸਹਜੇ ਮਨ ਖੇ ਲਾਇਆ ਥਾ। ਹੁਣ ਮਨ ਸਹਿਜੇ ਸੁੱਤੇ ਸਿੱਧ ਹੀ ਆਉਂਦਾ ਹੈ ਤੇ ਸਹਿਜੇ ਸੁੱਤੇ ਸਿੱਧ ਹੀ ਜਾਂਦਾ ਹੈ। ਵਾ ਸਤਿਗੁਰਾਂ ਦੇ ਚਰਨਾਂ ਦੀ ਸ਼ਰਨ ਵਿੱਚ ਮਨ ਸੁੱਤੇ ਸਿੱਧ ਹੀ ਗਿਆਨ ਦੀ ਪ੍ਰਾਪਤੀ ਵਾਸਤੇ ਆਉਂਦਾ ਹੈ। ਸਹਿਜੇ ਗਿਆਨ ਦੀ ਪ੍ਰਾਪਤੀ ਕਰਕੇ ਸੱਚ ਸਰੂਪ ਦੇ ਵਿੱਚ ਸਮਾ ਜਾਂਦਾ ਹੈ। ਇਸ ਪ੍ਰਕਾਰ ਸਹਿਜੇ ਗਿਆਨ ਸਰੂਪ ਦੀ ਪ੍ਰਾਪਤੀ ਕਰਕੇ ਮਨ ਪ੍ਰੇਮ ਦੀ ਖੇਲ ਵਿੱਚ ਖੇਲ ਆਇਆ, ਖਿਲਾਉਣਾ ਕੀਤਾ ਹੈ। ਕਹੁ ਨਾਨਕ ਭਰਮ ਗੁਰ ਖੋਇਆ ਤਾ ਹਰ ਮਹਿਲੀ ਮਹਿਲ ਪਾਇਆ ਥਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਗੁਰਾਂ ਨੇ ਬ੍ਰਹਮ ਗਿਆਨ ਦਾ ਹਿਰਦੇ ਵਿੱਚ ਪ੍ਰਕਾਸ਼ ਕਰਕੇ ਅੰਦਰੋਂ ਸਰੂਪ ਦਾ ਭਰਮ ਖੋਇਆ ਮੇਟ ਦਿੱਤਾ ਹੈ, ਤਦੋਂ ਸਾਰਿਆਂ ਦਾ ਸਰੀਰਾਂ ਰੂਪੀ ਮਹਿਲਾਂ ਦੇ ਅੰਦਰ ਵਿਆਪਕ ਹਰੀ ਪਰਮੇਸ਼ਰ ਦਾ ਤੁਰੀਆ ਪਦ ਰੂਪੀ ਮਹੱਲ ਸਰੂਪ ਪਾ ਲਿਆ ਹੈ। ਮਹਿਲਾਂ ਦੇ ਮਾਲਕ ਪਰਮੇਸ਼ਰ ਦਾ ਸੱਚ ਸਰੂਪ ਰੂਪੀ ਮਹਿਲ ਪਾ ਲਿਆ ਹੈ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।